ਹਾਂ ਜੀ ਬੱਚੇ ਸਰ ਮੇਰੀ ਬੇਟੀ ਨਾ 파ਰਕੀਮਲ ਸਕੂਲ ਚ ਮੰਦਰਸਰੀਏ ਕਲਾਸ ਦੇ ਵਿੱਚ ਪੜਦੀ ਹੈ ਜੀ ਠੀਕ ਹੈ ਜੀ ਉਹਦੇ ਵਿਚਾਰ ਰੇਖਾ ਮੈਡਮ ਨੇ ਕੱਲ ਮੇਰੀ ਬੇਟੀ ਦੀ ਮਾਰ ਪੀਟ ਕੀਤੀ ਹੈ ਜੀ ਠੀਕ ਹੈ ਜੀ ਆ ਦੇਖੋ ਜੀ ਮੂੰਹ ਤੇ ਨਿਸ਼ਾਨ ਪਾਏ ਹੋਏ ਆ ਜੀ ਬੱਚੇ ਦੇ ਨਾਲ ਸਿਰਫ ਤਿੰਨ ਅੱਖਰ ਗਲਤ ਸੀ ਜੀ ਇਹਨਾਂ ਨੇ ਇੱਕ ਹਫਤਾ ਪਹਿਲਾਂ ਦੀ ਬੇਟੀ ਨੂੰ ਕੁੱਟ ਚੁੱਕੇ ਆ ਜੀ ਠੀਕ ਹੈ ਜੀ ਉਹਦਾ ਵੀ ਮੈਂ ਮੈਡਮ ਨੂੰ ਦੱਸਿਆ ਸੀਗਾ ਜੀ ਪ੍ਰਿੰਸੀਪਲ ਮੈਡਮ ਨਾਲ ਗੱਲ ਹੋਈ ਸੀ ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਨਿਸ਼ਾਨ ਦੇਖ ਕੇ ਆਂ ਕੱਲ ਫੇਰ ਮੇਰੀ ਬੇਟੀ ਦੀ ਮਤਲਬ ਕਿ ਕੁੱਟ ਮਾਰ ਕਰੀ ਹੈ ਜੀ ਆ ਤੁਸੀਂ ਨਿਸ਼ਾਨ ਦੇਖ ਲਓ ਚਿਹਰੇ ਦੇ ਉੱਤੇ ਮੈਂ ਇਹ ਚਾਹੁੰਦੀ ਆ ਕਿ ਮੇਰੀ ਬੇਟੀ ਨੂੰ ਇਨਸਾਫ ਨਾ ਹੋਵੇ ਕਿਸ ਗੱਲ ਤੋਂ ਕੁੱਟ ਮਾਰ ਕਰੀ ਸੀ ਪਿਛ ਕੁਝ ਨਹੀਂ ਸੀ ਤਾਂ ਕੰਮ ਨਹੀਂ ਸੀ ਹੁੰਦੇ ਸਿਰਫ ਤੈਨ ਨਖਰ ਹੀ ਗਲਤ ਹੈ ਜੀ ਮੈਂ ਵੈਕ ਕਰੇ ਫੁੱਲ ਨਹੀਂ ਮੈਂ ਤੁਹਾਨੂੰ ਦਿਖਾ ਦਿੰਦੀ ਸਰ ਫਿਰ ਉਹਦਾ ਪ੍ਰਿੰਸੀਪਲ ਕੀ ਕਹਿੰਦੇ ਸੀ ਪ੍ਰਿੰਸੀਪਲ ਕਹਿੰਦੇ ਵੀ ਕੋਈ ਗੱਲ ਨਹੀਂ ਅਸੀਂ ਗੱਲ ਕਰਾਂਗੇ ਕਹਿੰਦੇ ਮੁੜ ਕੇ ਉਹਨਾਂ ਨੇ ਕੋਈ ਮੇਰੀ ਗੱਲ ਨਹੀਂ ਸੁਣੀ ਹਾਂ ਤੇ ਦੁਬਾਰੇ ਫਿਰ ਕੋਟਮਾਰ ਕੀਤੀ ਗਈ ਹੈ ਹਾਂਜੀ ਹਾਂਜੀ ਕੱਲ ਫੇਰ ਬੇਟੀ ਦੀ ਕੋਟਮਾਰ ਕੀਤੀ ਹੈ ਤੇ ਕੋਈ ਸੰਬੰਧੀ ਸ਼ਿਕਾਇਤ ਵੀ ਦਰਜ ਕਰਾਈ ਹਾਂਜੀ ਹਾਂਜੀ ਥਾਣੇ ਦੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਹੋਈ ਹੈ ਹਾਂਜੀ ਉਹ ਕਹਿੰਦੇ ਅਸੀਂ ਬੰਦ ਦੀ ਕਾਰਵਾਈ ਸ਼ੁਰੂ ਕਰਾਂਗੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਅੱਜ ਤੁਸੀ ਕੀ ਕੀ ਫੇਕ ਕਰ ਰਹੇ ਹੋ ਅੱਜ ਅਸੀਂ ਤਾਂ ਨਾ ਲਾਵਾਂਗੇ ਜੀ ਅਸੀਂ ਤਾਂ ਮੈਡਮ ਅਸੀਂ ਆਪਦੇ ਬੱਚੇ ਨੂੰ ਸਾਫ਼ ਕਰਵਾਉਂਦੇ ਹਾਂ ਠੀਕ ਹੈ ਜੀ ਹਾਂ ਜੀ ਕੁਝ ਮਾਪੇ ਨੇ ਦੋਸਰਾਏ ਜੀ ਉਹਦੀ ਬੱਚੀ ਸੀ ਛੋਟੀ ਬੱਚੀ ਦੀ ਸਕੂਲ ਦੀ ਕਦੇ ਪੁੱਤਾ ਰੇਖਾ ਵੱਲੋਂ ਕਟਵਾਰ ਕੀਤੀ ਸੀ ਹਾਂ ਜੀ ਤੇ ਉਸ ਵੰਦੇ ਹਾਂ ਹਾਂ ਜੀ ਉਹ ਬੱਚੇ ਦੀ ਨਿਸ਼ਾਨ ਦੇਖੇ ਹੈ ਲਗਦਾ ਜਿਵੇਂ ਟੀਚਰ ਨੇ ਥੋੜਾ ਬਹੁਤ ਤੋਹੇ ਲਗਾਇਆ ਹੋਵੇ ਥੱਪੜ ਪਰ ਇਹ ਜੀ ਕੋਈ ਗੱਲ ਨਹੀਂ ਹੈ ਅੱਜ ਟੀਚਰ ਨੂੰ ਵੀ ਬੁਲਾ ਲਿਆ ਪੇਰੈਂਟਸ ਨੂੰ ਵੀ ਬੁਲਾ ਲਿਆ ਉਹਨਾਂ ਨੂੰ ਕਹਿ ਵੀ ਦਿੱਤਾ ਵੀ ਲੱਗੇ ਜੇ ਇਸ ਤਰ੍ਹਾਂ ਦੀ ਕੋਈ ਵੀ ਕਾਰਵਾਈ ਅਗਰ ਟੀਚਰ ਨੇ ਕਿਸੇ ਨੇ ਕੀਤੀ ਤਾਂ ਉਹਦੇ ਖਿਲਾਫ ਪਹਿਲਾਂ ਹੀ ਐਕਸ਼ਨ ਲੈ ਲਿਆ ਉਹਨਾਂ ਤੋਂ ਕਲਾਸ ਲੈ ਲਈ ਤੇ ਅੱਗੇ ਤੋਂ ਵੀ ਜੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਈ ਤਾਂ ਉਹਨੂੰ ਅਸੀਂ ਮਿਲ ਕੇ ਸੌਲਟ ਆਊਟ ਕਰਾਂਗੇ ਤੋਂ ਲੱਗਦਾ ਕਿ ਅੱਗੇ ਤੋਂ ਪ੍ਰੋਬਲਮ ਆਏਗੀ ਨਹੀਂ ਜੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਕਦੇ ਵੀ ਨਹੀਂ ਆਏਗੀ ਬੱਚੇ ਦੇ ਪੇਰੈਂਟਸ ਨੇ ਦੋਸ਼ ਲਾਇਆ ਨਹੀਂ ਜਿਵੇਂ ਦੂਸਰੀ ਵਾਰ ਇਹ ਘਟਨਾ ਵਾਪਰੀ ਹੈ ਨਹੀਂ ਦੂਸਰੀ ਵਾਰ ਆਲੀ ਤਾਂ ਕੋਈ ਗੱਲ ਨਹੀਂ ਹੈ ਇਹ ਜੀ ਵੀ ਦੂਸਰੀ ਵਾਰ ਜਾਂ ਤੀਸਰੀ ਵਾਰ ਹੋਈ ਹੈ ਕੋਈ ਉਹਦੇ ਤੋਂ ਪਹਿਲਾਂ ਵੀ ਤੁਹਾਡੇ ਕੋਲ ਕੰਪਲੇਂਟ ਲੱਕੇ ਆਈ ਸੀ ਹਾਂ ਜੀ ਉਸੇ ਦਿਨ ਹੀ ਕਹਤਾ ਸੀ ਮੈਡਮ ਨੇ ਤਾਂ ਕਿਹਾ ਮੈਂ ਮਾਰਿਆ ਨਹੀਂ ਹੈ ਪਰ ਅਸੀਂ ਇਸ ਗੱਲ ਨੂੰ ਮੰਨਦੇ ਹਾਂ ਵੀ ਜਦੋਂ ਪੇਰੈਂਟਸ ਕਹਿੰਦੇ ਹੈ ਕਿ ਸ਼ਾਇਦ ਥੋੜਾ ਬਹੁਤ ਹੰਨਾ ਨਹੀਂ ਲਗਾਇਆ ਹੋਵੇ ਜੇ ਮੈਡਮ ਇਹਨਾਂ ਦੀ ਪੇਰੈਂਟਸ ਨੇ ਮੰਗ ਆ ਵੀ ਜਿਹੜਾ ਟੀਚਰ ਹੈ ਜਿਹਨੂੰ ਸਾਡੀ ਦਿੱਤਾ ਜਾਂਦਾ ਉਸ ਨੂੰ ਲੈ ਕੇ ਵੀ ਪ੍ਰੋਕਸ਼ਨ ਲੈ ਰਹੀ ਹੈ। ਸਾਡੇ ਕੋਲੇ ਕੋਈ ਇਸ ਤਰ੍ਹਾਂ ਦੀ ਮੰਗ ਨਹੀਂ ਕੀਤੀ ਪੇਰੈਂਟਸ ਨੇ। ਜੀ। ਹਾਂਜੀ।